ਸੀ। ਇਹਨਾਂ ਦਾ ਇੰਨਾ ਆਤੰਕ ਇਹਨਾਂ ਨੇ ਮਚਾਇਆ ਸੀਗਾ ਇੱਥੇ, ਛੋਟੇ ਛੋਟੇ ਬੱਚੇ ਸੜਕਾਂ ਤੇ, ਮਤਲਬ ਇਸ ਹਿਸਾਬ ਨਾਲ ਛੱਡੇ ਸੀ ਕਿ ਜਿੱਦਾਂ ਕੋਈ ਵਾਲੀ ਵਾਰਸ ਹੀ ਨਹੀਂ ਹੁੰਦਾ। ਛੇ ਮਹੀਨਿਆਂ ਦਾ ਬੱਚਾ, ਸੱਤਰ ਸਾਲ ਉਹਦੀ ਉਮਰ ਬਜ਼ੁਰਗ ਦੀ, ਔਰ ਉੱਥੋਂ ਹੀ ਸਾਨੂੰ ਜਿਹੜਾ ਵਾ ਕਲੀਅਰ ਹੋ ਗਿਆ ਕਿ ਇਹ ਜਿਹੜਾ ਡੀਐਨਏ ਟੈਸਟ ਜਿਹੜਾ ਹੋਣਾ ਬੜਾ ਜ਼ਰੂਰੀ ਆ। ਵੀਆਈਪੀ ਝੁੱਗੀਆਂ 'ਚ ਐਲਈਡੀਆਂ, ਐਲਸੀਡੀਆਂ, ਉੱਥੇ ਮੋਟਰਸਾਈਕਲ, ਸਮਰਸੀਬਲ ਲੱਗੇ, ਬੱਤੀ ਚੋਰੀ ਦੀ ਵਰਤੀ ਜਾ ਰਹੀ ਹੈ। ਉੱਥੇ ਹਰ ਸੁੱਖ ਸਹੂਲਤ ਮਤਲਬ ਵੀਆਈਪੀ ਝੁੱਗੀਆਂ 'ਚ। ਕਦੀ ਇਦਾਂ ਕਰ ਸਕਦਾ ਸਿੱਖ? ਸਿੱਖ ਐ ਨਹੀਂ ਕਰਦਾ, ਸਿੱਖ ਐ ਕਰਦਾ। ਇੱਥੋਂ ਪਹਿਚਾਣ ਹੁੰਦੀ ਇੱਕ ਸਿੱਖ ਦੀ। ਇਹਨਾਂ ਗੋਰੇ ਦੀਆਂ ਬਾਹਾਂ ਬੰਨ੍ਹ ਕੇ ਉਹਦੇ ਨਾਲ ਜਿਹੜਾ ਲੁੱਟ ਸਾਰੀ ਕੀਤੀ ਤੇ ਉੱਥੇ ਰੇਲਵੇ ਟਰੈਕ ਤੇ ਸੁੱਟਤਾ ਉਹਨੂੰ। ਉਹ ਵੇਖਿਆ ਸਾਨੂੰ ਵੇਖ ਕੇ ਕੁਛ ਭੱਜ ਗਏ, ਕੁਛ ਅਸੀਂ ਕਾਬੂ ਕਰ ਲਏ। ਔਰ ਉਹ ਬੱਚੇ ਜਿਹੜੇ ਕਾਬੂ ਕੀਤੇ, ਤੁਸੀਂ ਮੰਨੋਗੇ ਪਹਿਲਾਂ ਸਾਨੂੰ ਬੇਵਕੂਫ ਬਣਾ ਕੇ ਚੰਗਿਆਂ ਭਲਿਆਂ ਨੂੰ। ਔਰ ਜਿਹੜੀ ਅਸੀਂ ਡੀਐਨਏ ਦੀ ਮੰਗ ਕੀਤੀ ਸੀ ਸਰਕਾਰ ਤੋਂ, ਇਸੇ ਕਰਕੇ ਕੀਤੀ ਸੀ ਕਿ ਇਹ ਲੋਕਾਂ ਦੇ ਡੀਐਨਏ ਟੈਸਟ ਹੋਣੇ ਚਾਹੀਦੇ, ਇੰਨੀ ਤੇਜ਼ੀ ਨਾਲ ਆਉਣ ਕਿੱਥੋਂ ਡਏ ਪੰਜਾਬ 'ਚ। ਔਰ ਅੱਜ ਜਿਹੜਾ ਸਰਕਾਰ ਨੇ ਜਦੋਂ ਮਨਜ਼ੂਰੀ ਦਿੱਤੀ, ਹੁਣ ਇਹ ਕਿਉਂ ਸੜਕਾਂ ਤੋਂ ਕਲੀਨ ਹੋ ਗਏ? ਸਾਰੇ
ਔਰ ਪੈਰਾਂ ਤੋਂ ਨੰਗੇ ਹੁੰਦੇ ਆ, ਫਟੇ ਕੱਪੜੇ ਪਾਏ ਹੁੰਦੇ ਆ, ਲੋਕ ਤਰਸ ਦੇ ਆਧਾਰ ਤੇ ਵੀ ਦੇ ਦਿੰਦੇ ਉਹਨਾਂ ਨੂੰ।
ਮੈਂ ਕਿਹਾ ਮੈਂ ਕਿਹਾ ਭਾਜੀ ਇਹ ਸਾਰੇ ਪ੍ਰਵਾਸੀ ਨੇ, ਤੁਸੀਂ ਧੋਖਾ ਖਾ ਲੋਗੇ। ਇਹਨਾਂ ਨੇ ਬੈਟਰੇ ਕੱਢ ਕੱਢ ਕੇ ਉੱਥੋਂ ਖਾ ਲਏ, ਬੱਤੀ ਚੋਰੀ ਦੀ, ਖਾਣਾ ਪੀਣਾ ਚੋਰੀ ਦਾ, ਕੱਪੜੇ ਲੋਕਾਂ ਦੇ। ਜਿਹੜੇ ਬੰਦੇ ਤੁਰੇ ਜਾਂਦੇ ਹੁੰਦੇ, ਕਿਸੇ ਨੂੰ ਪੈਨ ਲੈ ਲਓ, ਕਿਤਾਬਾਂ ਲੈ ਲਓ, ਮਗਰੋਂ ਬਲੇਡ ਕਿਹੜੇ ਵੇਲੇ ਮਾਰਤਾ ਤੁਹਾਡੀ ਜੇਬ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਾ। ਸਤੰਬਰ ਵੀਹ ਸੌ ਚੌਵੀ ਤੋਂ ਲੈ ਕੇ ਜੂਨ ਤੱਕ ਜਿਹੜਾ ਵਾ ਤਿੰਨ ਸੌ ਸਤਾਸੀ ਬੱਚੇ ਜਿਹੜੇ ਰੈਸਕਿਊ ਕੀਤੇ ਗਏ, ਠੀਕ ਹੈ ਜੀ।
ਇਹਨਾਂ ਨੂੰ ਇਮੋਸ਼ਨਲ ਹੋ ਕੇ ਪੈਸੇ ਨਾ ਦਿਓ, ਕਿਉਂਕਿ ਤੁਹਾਡੇ ਦਿੱਤੇ ਹੋਏ, ਸ਼ਰਧਾ ਦੇ ਵਿੱਚ ਦਿੱਤੇ ਹੋਏ ਪੈਸੇ ਜਿਹੜੇ ਆ ਉਹਦੀ ਦੁਰਵਰਤੋਂ ਇਹ ਨਸ਼ਾ ਕਰਕੇ, ਇਹ ਮੀਟ ਮੁਰਗੇ ਖਾ ਕੇ ਕਰ ਰਹੇ ਨੇ।
ਯਾਦ ਰੱਖਿਓ, ਤੁਹਾਡੇ ਤੇ ਐਕਸ਼ਨ ਬਹੁਤ ਵੱਡਾ ਹੋਣਾ ਜੇ ਬੰਦੇ ਦੇ ਪੁੱਤ ਬਣ ਕੇ ਆਪੋ ਆਪਣੇ ਸਟੇਟਾਂ ਨੂੰ ਚੱਲ ਜਾਓ ਤੇ ਜਾਂ ਚੁੱਪ ਕਰਕੇ ਆਪਣਾ ਕਿਰਤ ਕਮਾਈ ਕਰਕੇ ਕੰਮ ਕਰੋ।
ਇਸ ਟਾਈਮ ਸਾਡੇ ਨਾਲ ਮੌਜੂਦ ਨੇ ਸਰਬਜੀਤ ਸਿੰਘ ਸੋਨੂ ਜੰਡਿਆਲਾ ਔਰ ਹਰਮਨਜੀਤ ਸਿੰਘ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਬੀੜਾ ਚੁੱਕਿਆ ਹੈ। ਸਰਕਾਰ ਕੋਲੋਂ ਉਹਨਾਂ ਨੇ ਪਰਮਿਸ਼ਨ ਲੈ ਲਈ ਗਈ ਹੈ ਕਿ ਭਿਖਾਰੀਆਂ ਦੇ ਉੱਤੇ ਕਿਸ ਤਰ੍ਹਾਂ ਨੱਥ ਪਾਈ ਜਾਵੇ। ਪ੍ਰਸ਼ਾਸਨ ਨੇ ਵੀ ਬਹੁਤ ਵੱਡਾ ਸਾਥ ਦਿੱਤਾ ਹੈ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਅਹ ਸੋਨੂ ਜੀ, ਬੜੇ ਲੰਬੇ ਸਮੇਂ ਤੋਂ ਇਹ ਮੁਸ਼ਕਲ ਆ ਰਹੀ ਸੀ ਕਿ ਜਿਹੜੇ ਸਾਡੇ ਸ਼ਰਧਾਲੂ ਅੰਮ੍ਰਿਤਸਰ ਵਿੱਚ ਪਹੁੰਚਦੇ ਆ ਤੇ ਉਹਨਾਂ ਨੂੰ ਭਿਖਾਰੀਆਂ ਦੇ ਵੱਲੋਂ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਹ ਸਾਰਾ ਕਿੰਨੀ ਦੇਰ ਤੋਂ ਤੁਸੀਂ ਟਰੇਸ ਕਰ ਰਹੇ ਸੀ?
ਇਹ ਪਿਛਲੇ ਇੱਕ ਸਾਲ ਤੋਂ ਅਸੀਂ ਲੱਗੇ ਸੀ ਜੀ। ਇਹ ਅੰਮ੍ਰਿਤਸਰ ਦੇ ਵਿੱਚ ਜਿਸ ਤੇਜ਼ੀ ਨਾਲ ਇਹ ਤਾਦਾਦ ਵੱਧ ਰਹੀ ਸੀ, ਇਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਸੀ। ਇਹਨਾਂ ਦਾ ਇੰਨਾ ਆਤੰਕ ਇਹਨਾਂ ਨੇ ਮਚਾਇਆ ਸੀਗਾ ਇੱਥੇ, ਛੋਟੇ ਛੋਟੇ ਬੱਚੇ ਸੜਕਾਂ ਤੇ, ਮਤਲਬ ਇਸ ਹਿਸਾਬ ਨਾਲ ਛੱਡੇ ਸੀ ਕਿ ਜਿੱਦਾਂ ਕੋਈ ਵਾਲੀ ਵਾਰਸ ਹੀ ਨਹੀਂ ਹੁੰਦਾ। ਔਰ ਇਹ ਜਿੱਦਾਂ ਕਈ ਚੈਨਲਾਂ ਤੇ ਚੱਲੀਆਂ ਖਬਰਾਂ, ਪਰ ਕਿਸੇ ਨੇ ਕੋਈ ਵੇਖਿਆ ਨਹੀਂ, ਕੋਈ ਅਸਰ ਨਹੀਂ ਕੀਤਾ, ਨਾ ਕੋਈ ਸਾਡੇ ਲੋਕ ਪੈਸੇ ਦੇਣ ਲੱਗਿਆਂ ਅਵੇਅਰ ਹੋਏ। ਔਰ ਇਹ ਫਿਰ ਮੁਹਿੰਮ ਨੂੰ ਜਿਹੜਾ ਅਸੀਂ ਹੋਰ ਤੇਜ਼ ਕੀਤਾ ਔਰ ਇਹਨਾਂ ਦੇ ਵਿੱਚ ਗਏ, ਨੈਕਸਸ ਕਿੱਥੋਂ ਚੱਲਦਾ, ਕਿੱਦਾਂ ਚੱਲਦਾ, ਉਹਦੇ ਤਹਿ ਤੱਕ ਗਏ। ਔਰ ਇਹ ਰਣਜੀਤ ਐਵੀਨਿਊ ਦੇ ਵਿੱਚ ਇੱਕ ਬਜ਼ੁਰਗ ਬੰਦਾ ਫੜਿਆ ਸੀ, ਉੱਥੇ ਹੀ ਦੋ ਮਹਿਲਾਵਾਂ ਫੜੀਆਂ। ਉੱਥੇ ਕਹਿੰਦੇ ਵੀ ਸਾਡੀ ਜਿਹੜੀ, ਮੈਂ ਕਿਹਾ ਬੱਚਾ ਕਿਹਦਾ? ਕਹਿੰਦੀ ਹੈ ਜੀ ਸਾਡਾ। ਇੱਕ ਪੈਂਤੀ ਸਾਲ ਤੋਂ ਪੰਤਾਲੀ ਸਾਲ ਉਮਰ ਦੱਸੇ ਜਨਾਨੀ, ਦੂਜੀ ਪੈਂਹਠ ਸਾਲ ਤੋਂ ਪੰਜਾਹ ਸਾਲ, ਸੱਠ ਸਾਲ, ਉਹਨਾਂ ਦੀ ਕੋਈ ਮਤਲਬ ਦੱਸਿਆ ਨਹੀਂ ਸੀ, ਪੂਰਾ ਪ੍ਰੋਪਰ ਨਹੀਂ ਸੀ ਸਾਨੂੰ ਦੱਸਦੇ। ਫਿਰ ਮੈਂ ਕਿਹਾ ਇਹਨਾਂ ਦਾ ਪਿਤਾ ਕੌਣ ਆ, ਕਿਉਂਕਿ ਮਾਵਾਂ ਤੇ ਦੋ ਆ ਗਈਆਂ, ਪਿਤਾ ਕਿਹੜਾ ਵਾ? ਫਿਰ ਉਹਨਾਂ ਦੱਸਿਆ ਕਿ ਇਹ ਇਹਦਾ ਪਿਤਾ ਵਾ, ਤੁਰ ਕੇ ਸੋਟੀ ਨਾਲ ਆ ਰਿਹਾ, ਛੇ ਮਹੀਨਿਆਂ ਦਾ ਬੱਚਾ, ਸੱਤਰ ਸਾਲ ਉਹਦੀ ਉਮਰ ਬਜ਼ੁਰਗ ਦੀ। ਔਰ ਉੱਥੋਂ ਹੀ ਸਾਨੂੰ ਜਿਹੜਾ ਵਾ ਕਲੀਅਰ ਹੋ ਗਿਆ ਕਿ ਇਹ ਜਿਹੜਾ ਡੀਐਨਏ ਟੈਸਟ ਜਿਹੜਾ ਹੋਣਾ ਬੜਾ ਜ਼ਰੂਰੀ ਆ। ਇਹ ਨੈਕਸਸ ਦੇ ਪਿੱਛਾ ਕਰਦੇ ਕਰਦਿਆਂ ਫਿਰ ਸਾਨੂੰ ਜਦੋਂ ਇਤਲਾਹ ਮਿਲਦੀ ਗਈ, ਅਸੀਂ ਇਹਨਾਂ ਦੀਆਂ ਝੁੱਗੀਆਂ ਤੱਕ ਪਹੁੰਚੇ, ਵੀਆਈਪੀ ਝੁੱਗੀਆਂ। ਵੀਆਈਪੀ ਝੁੱਗੀਆਂ 'ਚ ਐਲਈਡੀਆਂ, ਐਲਸੀਡੀਆਂ, ਉੱਥੇ ਮੋਟਰਸਾਈਕਲ, ਸਮਰਸੀਬਲ ਲੱਗੇ, ਬੱਤੀ ਚੋਰੀ ਦੀ ਵਰਤੀ ਜਾ ਰਹੀ ਹੈ। ਉੱਥੇ ਹਰ ਸੁੱਖ ਸਹੂਲਤ, ਮਤਲਬ ਵੀਆਈਪੀ ਝੁੱਗੀਆਂ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਸਰਦਾਰਾਂ ਵਾਂਗੂ ਠਾਠ ਬਾਠ ਇਹਨਾਂ ਦੇ। ਜਿਹੜੇ ਲੋਕ ਕਹਿੰਦੇ ਨੇ ਗਰੀਬ ਲੋਕ ਨੇ, ਇਹਨਾਂ ਨੂੰ ਤੰਗ ਕਰਦੇ ਨੇ, ਉੱਥੇ ਜਾ ਕੇ ਪਤਾ ਲੱਗਦਾ। ਕਹਿੰਦੇ ਘਰਾਂ 'ਚ ਬਹਿ ਕੇ ਆਪਾਂ ਗੱਲਾਂ ਹੀ ਕਰ ਸਕਦੇ ਹਾਂ, ਗੱਲਾਂ ਕਰਨਾ ਕੁਛ ਨਹੀਂ ਹੁੰਦਾ, ਗੱਲਾਂ ਕਰਨ ਦੇ ਪੈਸੇ ਨਹੀਂ ਲੱਗਦੇ, ਗਰਾਊਂਡ 'ਚ ਉਤਰਨਾ ਪੈਂਦਾ। ਇਸ ਤੋਂ ਬਾਅਦ ਅਸੀਂ ਫਿਰ ਲਗਾਤਾਰ ਹੀ ਇਹਨਾਂ ਦਾ ਜਿਹੜਾ ਚੰਗੀ ਤਰ੍ਹਾਂ ਉਤਰੇ, ਗੁਰੂ ਘਰਾਂ ਦੇ ਬਾਹਰ ਚਲੇ ਗਏ। ਫਿਰ ਇਹਨਾਂ ਲੋਕਾਂ ਨਵਾਂ ਕੰਮ ਕਰ ਲਿਆ। ਫਿਰ ਇਹਨਾਂ ਨੇ ਸਿਰਾਂ ਤੇ ਸਿੱਖਾਂ ਵਾਂਗੂ ਦਸਤਾਰਾਂ ਸਜਾਉਣੀਆਂ ਸ਼ੁਰੂ ਕਰਤੀਆਂ। ਹੁਣ ਸਿੱਖ ਹੋਵੇ ਤੇ ਉਹ ਕਦੀ ਇਦਾਂ ਕਰ ਸਕਦਾ? ਸਿੱਖ ਸਿੱਖ ਐ ਨਹੀਂ ਕਰਦਾ, ਸਿੱਖ ਐ ਕਰਦਾ। ਇੱਥੋਂ ਪਹਿਚਾਣ ਹੁੰਦੀ ਇੱਕ ਸਿੱਖ ਦੀ। ਔਰ ਇਹ ਪੰਜਾਬੀ ਬੜੇ ਤਰੀਕੇ ਨਾਲ ਬੋਲਦੇ ਆ। ਇਹਨਾਂ ਨੂੰ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਫੜਿਆ, ਉੱਥੇ ਜੰਤਰੀਆਂ ਫੜ ਕੇ ਕਹਿੰਦੇ ਜੀ ਸਾਡੇ ਮਾਤਾ ਪਿਤਾ ਦਾ ਐਕਸੀਡੈਂਟ ਹੋ ਗਿਆ, ਉਹਦਾ ਇਲਾਜ ਕਰਾਉਣਾ ਵਾ, ਸਕੂਲ ਦੀ ਫੀਸ ਨਹੀਂ ਤਰਦੀ, ਬੜੇ ਨਵੇਂ ਨਵੇਂ ਬਹਾਨੇ ਤੋਂ ਪੈਸੇ, ਕੋਈ ਪੰਜ ਸੌ, ਕੋਈ ਹਜ਼ਾਰ। ਫਿਰ ਇਦਾਂ ਹੀ ਉੱਥੇ ਇੱਕ ਗੋਰਾ ਆਸਟ੍ਰੇਲੀਆ ਤੋਂ ਆਇਆ ਸੀ ਅੰਮ੍ਰਿਤਸਰ ਦੀ ਧਰਤੀ ਤੇ ਮੱਥਾ ਟੇਕਣ ਲਈ। ਉਹ ਅਨੰਦਪੁਰ ਸਾਹਿਬ ਜਦੋਂ ਗਿਆ ਦਰਸ਼ਨ ਕਰਨ ਦਸਵੇਂ ਪਾਤਸ਼ਾਹ ਦੇ, ਤੇ ਉੱਥੇ ਇਹਨਾਂ ਲੋਕਾਂ ਨੇ ਜਿਹੜੇ ਆ ਜੰਤਰੀਆਂ ਫੜੀ ਫਿਰਦੇ ਜਾਂ ਦੂਜੇ ਆ ਠੱਗ ਚੋਰ ਸਾਰੇ ਇਕੱਠੇ ਹੋਏ ਸੀ ਜਿਹੜੇ, ਇਹਨਾਂ ਗੋਰੇ ਦੀਆਂ ਬਾਹਾਂ ਬੰਨ੍ਹ ਕੇ ਉਹਦੇ ਨਾਲ ਜਿਹੜਾ ਲੁੱਟ ਸਾਰੀ ਕੀਤੀ ਤੇ ਉੱਥੇ ਰੇਲਵੇ ਟਰੈਕ ਤੇ ਸੁੱਟਤਾ ਉਹਨੂੰ। ਉਹ ਫਿਰ ਜਿਹੜਾ ਵਾ ਐਫ ਆਈ ਆਰ ਦਰਜ ਹੋਈ ਸੱਤ ਜਣਿਆਂ ਤੇ, ਉਹ ਅੱਜ ਇੱਕ ਤੇ ਅੰਬਾਲੇ ਉੱਥੇ ਹੈਗਾ ਜੇਲ੍ਹ 'ਚ। ਉਹ ਫਿਰ ਸਾਰਾ ਪ੍ਰਸ਼ਾਸਨ ਦੇ ਨਾਲ ਚੱਲਦਾ ਚੱਲਦਾ ਹੁਣ ਪੰਜਾਬ 'ਚ ਅਸੀਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਫੜੇ। ਉੱਥੇ ਜਿਹੜੇ ਆ ਨਸ਼ਾ ਕਰਕੇ ਸ਼ਰਾਬ ਵੀ ਜਿਹੜੇ ਮੌਕੇ ਤੇ ਫੜੇ, ਅੱਜ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ ਫੜੇ ਅਸੀਂ, ਕਿਉਂਕਿ ਇਹਦੇ ਵਿੱਚ ਐਸਜੀਪੀਸੀ ਸਾਡਾ ਸਾਥ ਦੇ ਰਹੀ। ਅਸੀਂ ਗੁਰੂ ਘਰਾਂ ਦੇ ਬਾਹਰ ਜਾਣਾ, ਅਸੀਂ ਸਾਡੇ ਮਾਨ ਮਰਿਆਦਾ ਨਹੀਂ ਗੁਰੂ ਘਰਾਂ ਦੇ ਬਾਹਰ, ਸਿੱਖਾਂ ਦੀ ਸਿਰਮੌਰ ਸੰਸਥਾ ਸਾਡੀ ਐਸਜੀਪੀਸੀ। ਔਰ ਅਸੀਂ ਜਥੇਦਾਰ ਸਾਹਿਬ ਨੂੰ ਔਰ ਪ੍ਰਧਾਨ ਸਾਹਿਬ ਨੂੰ ਲਿਖਤੀ ਦੇ ਕੇ ਆਏ ਆ ਵੀ ਇਹ ਜਿਹੜਾ ਕੰਮ ਗੁਰੂ ਘਰਾਂ ਦੇ ਬਾਹਰ ਹੋ ਰਿਹਾ ਸੀ ਸਾਰੇ ਜਿਹੜੇ ਕਲੀਨ ਕਰਨੇ ਆ, ਤੇ ਉਹਨਾਂ ਨੇ ਪਹਿਲਾਂ ਵੀ ਸਾਡਾ ਸਾਥ ਦਿੱਤਾ ਤੇ ਹੁਣ ਵੀ ਉਹਨਾਂ ਕਿਹਾ ਅਸੀਂ ਕਿਸੇ ਗੱਲੋਂ ਪਿੱਛੇ ਨਹੀਂ ਹਟਦੇ। ਔਰ ਅਸੀਂ ਦਰਬਾਰ ਸਾਹਿਬ ਤੋਂ ਬਾਹਰ ਹੀ ਆਉਣ ਡਏ ਸੀ ਤੇ ਸਾਨੂੰ ਲੋਕਾਂ ਨੇ ਪਛਾਣ ਲਿਆ ਤੇ ਸਾਨੂੰ ਕਹਿੰਦੇ ਵੀ ਭਾਜੀ ਆਓ, ਤੁਹਾਨੂੰ ਕੁਛ ਨਵਾਂ ਸਕੈਮ ਵਿਖਾਈਏ। ਉਹ ਵੇਖਿਆ ਸਾਨੂੰ, ਵੇਖ ਕੇ ਕੁਛ ਭੱਜ ਗਏ, ਕੁਛ ਅਸੀਂ ਕਾਬੂ ਕਰ ਲਏ। ਔਰ ਬੱਚੇ ਜਿਹੜੇ ਕਾਬੂ ਕੀਤੇ, ਤੁਸੀਂ ਮੰਨੋਗੇ ਪਹਿਲਾਂ ਸਾਨੂੰ ਬੇਵਕੂਫ ਬਣਾ ਕੇ ਚੰਗਿਆਂ ਭਲਿਆਂ ਨੂੰ। ਇਹ ਹਰਮਨਪ੍ਰੀਤ ਹੁਣੀ ਮੇਰੇ ਨਾਲ, ਅਸੀਂ ਮਤਲਬ ਚੰਗੇ ਭਲੇ ਸਾਰੇ ਜਣਿਆਂ ਨੂੰ ਅੱਖਾਂ 'ਚ ਘੱਟਾ ਪਾਤਾ ਉਹਨਾਂ ਬੰਦਿਆਂ ਨੇ। ਨਿੱਕੇ ਨਿੱਕੇ ਬੱਚੇ ਜਿਹੜੇ ਬਿਹਾਰ ਤੋਂ ਆਏ ਆ, ਉਹ ਪੰਜਾਬੀ ਬੋਲਦੇ ਪਿਓਰ, ਔਰ ਸਾਨੂੰ ਕਹਿੰਦੇ ਵੀ ਸਾਡਾ ਘਰ ਇੱਥੇ ਲਾਗੇ ਹੀ ਆ, ਅਸੀਂ ਤੇ ਆ ਬਾਜੀਆਂ ਵੇਚਦੀ ਸਾਡੀ ਮੰਮੀ ਇਹ ਕਰਦੇ ਨੇ। ਫਿਰ ਅਸੀਂ ਜਦੋਂ ਲੋਕਾਂ ਨੇ ਸਾਨੂੰ ਦੱਸਿਆ, ਹੋਰ ਇੱਕ ਫੜ, ਦੋ ਫੜ, ਤੇ ਪੰਜ ਛੇ ਜਣੇ ਫੜੇ। ਔਰ ਕੁਛ ਲੋਕ ਤੇ ਇਹੋ ਜਿਹੇ ਜਿਹੜੇ ਸਿਰ ਤੇ ਪਟਕੇ ਬੰਨੇ, ਨਿੱਕੀ ਨਿੱਕੀ ਦਾੜ੍ਹੀ ਰੱਖੀ ਆ ਤੇ ਬੋਝਾਂ ਚੋਂ ਤਮਾਕੂ ਤੱਕ ਅਸੀਂ ਕੱਢੇ।
ਹੁਣ ਜਿਹੜੇ ਲੋਕ ਕਹਿੰਦੇ ਆ ਨਾ ਵੀ ਇਹਨਾਂ ਨੂੰ ਤੰਗ ਕਰਦੇ ਆ, ਇਹ ਆ ਮੇਰੇ ਬੋਝੇ 'ਚ ਹੀ ਆ ਫੋਟੋਆਂ ਜਿਹੜੀਆਂ ਫੜੀਆਂ ਅੱਜ, ਨਿੱਕੀਆਂ ਨਿੱਕੀਆਂ ਕੁੜੀਆਂ ਮੁੰਡੇ। ਮੈਂ ਕਿਹਾ ਵੀ ਤੁਹਾਡੇ ਇਹ ਕਰਦੇ ਕੀ ਆ? ਆਹ ਵੇਖੋ, ਸਾਡੇ ਗੁਰੂ ਦਾ ਆਸਰਾ ਲੈ ਕੇ ਉਹ
ਅਕਸਰ ਹੀ ਦਰਬਾਰ ਗੁਰਦੁਆਰੇ ਸਾਹਿਬ ਲਾਗੇ ਵੇਚਦੇ ਆ,
ਇਹ ਆਸਰਾ ਲੈ ਕੇ ਕੈਲੰਡਰਾਂ ਦਾ, ਜੰਤਰੀਆਂ ਦਾ ਤੇ ਇਹਨਾਂ ਦਾ ਇਹ ਰਾਤ ਨੂੰ ਨਸ਼ਾ ਕਰਦੇ ਆ। ਇਹ ਪੈਸੇ ਦੇ ਮੀਟ ਮੁਰਗੇ ਸ਼ਰਾਬਾਂ ਚੱਲਦੀਆਂ ਨੇ, ਪੂਰੀ ਅਯਾਸ਼ੀ ਕਰਦੇ ਲੋਕ, ਇਹ ਗਰੀਬ ਨਹੀਂ ਆ। ਔਰ ਜਿਹੜੀ ਅਸੀਂ ਡੀਐਨਏ ਦੀ ਮੰਗ ਕੀਤੀ ਸੀ ਸਰਕਾਰ ਤੋਂ, ਇਸੇ ਕਰਕੇ ਕੀਤੀ ਸੀ ਕਿ ਇਹ ਲੋਕਾਂ ਦੇ ਡੀਐਨਏ ਟੈਸਟ ਹੋਣੇ ਚਾਹੀਦੇ, ਇੰਨੀ ਤੇਜ਼ੀ ਨਾਲ ਆਉਣ ਕਿੱਥੋਂ ਡਏ ਪੰਜਾਬ 'ਚ। ਪਰ ਅੱਜ ਜਿਹੜਾ ਸਰਕਾਰ ਨੇ ਜਦੋਂ ਮਨਜ਼ੂਰੀ ਦਿੱਤੀ, ਹੁਣ ਇਹ ਕਿਉਂ ਸੜਕਾਂ ਤੋਂ ਕਲੀਨ ਹੋ ਗਏ? ਹੁਣ ਇਹਨਾਂ ਨਵਾਂ ਰੂਪ ਬਣਾ ਲਿਆ ਵਾ, ਪਰਨੇ ਬੰਨੋ ਵੀ ਕਿਸੇ ਨੇ ਕਹਿਣਾ ਕੱਖ ਨਹੀਂ। ਗੁਰੂ ਘਰ ਦੇ ਬਾਹਰ ਬੱਚੇ ਆ ਯਾਰ, ਲੋਕੀ ਕਹਿੰਦੇ ਵੀ ਆ ਸਾਡਾ ਸਿੱਖ ਆ ਜੀ, ਕੋਈ ਗੱਲ ਨਹੀਂ ਇਹਨੂੰ ਦੇ ਦਿੰਨੇ ਆ ਜੀ।
ਇਸ ਦੇ ਆਧਾਰ ਤੇ ਦੇ ਦਿੰਦੇ।
ਤਰਸ ਦੇ ਆਧਾਰ ਤੇ ਦੇਈ ਤੇ ਜਾਂਦੇ, ਸਿੱਖ ਨਹੀਂ ਆ। ਮੈਂ ਤੁਹਾਨੂੰ ਪਹਿਲਾਂ ਵੀ ਸਪਸ਼ਟ ਕੀਤਾ, ਹੁਣ ਵੀ ਕਹਿਣਾ ਵੀ ਸਿੱਖ ਐ ਨਹੀਂ ਜੇ ਕਰਦਾ। ਦਸਵੇਂ ਪਾਤਸ਼ਾਹ ਦਾ ਪੁੱਤ ਹੋਵੇ ਤੇ ਐ ਕਰ ਜੇ। ਅਸੀਂ ਉਹ ਲੋਕ ਆ ਜਿਨ੍ਹਾਂ ਨੇ ਸਤਿਗੁਰੂ ਨੂੰ ਸੀਸ ਭੇਟ ਕਰਕੇ ਸਿੱਖੀ ਲਈ। ਗੁਰੂ ਗੋਬਿੰਦ ਸਿੰਘ ਦਾ ਪੁੱਤ ਜਿਹੜਾ ਐ ਕਰਦਾ ਵਾ, ਐ ਨਹੀਂ ਕਰਦਾ, ਇਹ ਤੇ ਵਰਕਾ ਹੀ ਪਾੜ ਦੋ ਵੀ ਸਿੱਖ ਇਹੋ ਜਾਊਗਾ। ਸਿੱਖ ਇੱਕ ਸਿੱਖਿਆ ਵਾ। ਦਸਵੇਂ ਪਾਤਸ਼ਾਹ ਨੇ ਸਿੱਖੀ ਦੇ ਬੂਟੇ ਨੂੰ ਆਪਣੇ ਬੱਚਿਆਂ ਦਾ ਖੂਨ ਪਾਇਆ, ਆਪਣਾ ਖੂਨ ਪਾਇਆ। ਗੁਰੂ ਸਾਹਿਬ ਨੇ ਖੂਨ ਆਪਣੇ ਬੱਚਿਆਂ ਦਾ, ਆਪਣੇ ਸਰਬੰਸ ਦਾ ਖੂਨ ਪਾਇਆ ਤੇ ਫਿਰ ਇਹ ਸਿੱਖੀ ਦਾ ਬੂਟਾ ਵੱਡਾ ਹੋਇਆ। ਤੇ ਸਿੱਖ ਐਦਾਂ ਕਿੱਦਾਂ ਕਰ ਲੂ? ਅਸੀਂ ਵਿਸ਼ਵ ਦੇ ਰਾਜੇ ਹੋਈਏ ਤੇ ਅਸੀਂ ਐਦਾਂ ਕਰ ਲਈਏ? ਬਿਲਕੁਲ
ਭਿਖਾਰੀਆਂ ਨੂੰ ਇਸ ਚੀਜ਼ ਦਾ ਇਤਿਹਾਸ ਦਾ ਨਹੀਂ ਨਾ ਜਾਣੂ ਹੈਗੇ।
ਨਹੀਂ। ਇਤਿਹਾਸ ਤੋਂ ਜਾਣੂ ਤੇ ਐਜੀਪੀਸੀ ਦਾ ਜਿਹੜਾ ਫ੍ਰੀ ਦੇ ਵਿੱਚ ਮਿਲਦਾ ਸਾਨੂੰ ਇਤਿਹਾਸ, ਉਹ ਇਤਿਹਾਸ ਜਿਹੜਾ ਇਹਨਾਂ ਕੋਲ ਆਉਂਦਾ ਕਿੱਦਾਂ, ਉਹ ਵੀ ਅਸੀਂ ਜਿਹੜਾ ਇਹ ਜਾਂਚ ਦਾ ਵਿਸ਼ਾ ਵਾ, ਉਹ ਗੱਲ ਅਸੀਂ ਕਰ ਰਹੇ ਹਾਂ।
ਦੇ ਲੋਕ ਪ੍ਰਵਾਸੀ ਵੀ ਹੁੰਦੇ ਆ ਨਾ, ਔਰ ਪੈਰਾਂ ਤੋਂ ਨੰਗੇ ਹੁੰਦੇ ਆ, ਫਟੇ ਕੱਪੜੇ ਪਾਏ ਹੁੰਦੇ ਆ, ਲੋਕ ਤਰਸ ਦੇ ਆਧਾਰ ਤੇ ਵੀ ਦੇ ਦਿੰਦੇ ਉਹਨਾਂ ਨੂੰ।
ਸਾਰੇ ਪ੍ਰਵਾਸੀ ਨੇ, ਮੈਂ ਕਿਹਾ ਜੀ, ਮੈਂ ਕਿਹਾ ਭਾਜੀ ਇਹ ਸਾਰੇ ਪ੍ਰਵਾਸੀ ਨੇ, ਤੁਸੀਂ ਧੋਖਾ ਖਾ ਲੋਗੇ। ਇਹ ਪ੍ਰਵਾਸੀ ਨੇ ਸਾਰੇ, ਪਰਨੇ ਬੰਨ ਲਏ, ਪੱਗ ਬੰਨ ਲਏ, ਸਰਦਾਰ ਬਣ ਗਏ। ਆਪਾਂ ਨੂੰ ਸਾਨੂੰ ਭੁਲੇਖਾ ਪੈ ਜਾਂਦਾ, ਮੈਨੂੰ ਪੈ ਗਿਆ ਚੰਗੇ ਭਲੇ ਨੂੰ, ਤੁਹਾਨੂੰ ਪਾ ਦੇਣਗੇ। ਉਹ ਪੰਜਾਬੀ ਇੰਨੇ ਤਰੀਕੇ ਨਾਲ ਬੋਲਦੇ ਨੇ, ਉਹ ਤੁਹਾਡੇ ਵਿੱਚ ਤੁਹਾਡੇ ਵਰਗਾ ਰੂਪ ਬਣਾ ਕੇ ਆ ਕੇ ਤੁਹਾਨੂੰ ਬਦਨਾਮ ਕਰਨ ਦੇ ਲਈ
ਸਿੱਖੀ ਨੂੰ ਬਦਨਾਮ ਹੀ ਕੀਤਾ ਜਾ ਰਿਹਾ।
ਬੜੇ ਆਏ, ਬੜੇ ਆਏ ਸਿੱਖੀ ਨੂੰ ਬਦਨਾਮ ਕਰਨ ਲਈ। ਮਹਾਰਾਜ ਦੀ ਸਿੱਖੀ ਜਿਹੜੀ ਆ ਉਹ ਖੰਡੇ ਤਿੱਖੀ ਹੈ। ਸਿੱਖ ਕਦੀ ਵੀ, ਤੁਹਾਨੂੰ ਮੈਂ ਦੱਸਿਆ ਵੀ ਨਾ ਤੇ ਕੌਮ ਬਦਨਾਮ ਹੋਣ ਵਾਲੀ ਤੇ ਨਾ ਇਹਦੇ ਚੜ੍ਹਦੀ ਕਲਾ ਵਾਲੀ ਕੌਮ ਆ। ਇਹ ਕਿੱਦਾਂ ਐਂ ਕਰ ਲੂਗਾ ਵੀ ਸਾਨੂੰ ਪੈਸੇ ਦਿਓ? ਨਾ ਇਹ ਇਹਨਾਂ ਦੇ ਬੱਚੇ ਆ ਸਿੱਖਾਂ ਦੇ। ਮੈਂ ਤੁਹਾਨੂੰ ਸਪਸ਼ਟ ਗੱਲ ਦੱਸਤੀ ਵੀ ਸਾਡੇ ਜਿਹੜੇ ਪੰਜਾਬ ਦੇ ਵਿੱਚ ਬਹਿਰੂਪੀਏ ਘੁੰਮ ਰਹੇ ਆ, ਇਹ ਸਿਰਾਂ ਤੇ ਪਰਨੇ ਦਮਾਲੇ ਬੰਨ ਕੇ ਗੁਰੂ ਘਰਾਂ ਦੇ ਬਾਹਰ, ਤੇ ਤੁਸੀਂ ਆਪਣਾ ਹਿਸਾਬ ਲਾ ਲਓ, ਤੁਹਾਡੀ ਮਾੜੀ ਗਿਣਤੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਜੇ। ਯੂਪੀ, ਬਿਹਾਰ, ਰਾਜਸਥਾਨ ਜਿੱਥੋਂ ਆਏ ਟ੍ਰੇਨਾਂ ਫੜ ਕੇ ਨਿਕਲ ਜਾਓ, ਚੰਗੇ ਰਹੋਗੇ। ਸਾਡੇ ਹੱਥ ਤੁਸੀਂ ਆਉਣਾ ਹੀ ਆਉਣਾ ਹੀ, ਤੁਹਾਨੂੰ ਕਾਬੂ ਕਰਕੇ ਪ੍ਰਸ਼ਾਸਨ ਦੇ ਨਾਲ ਜਿਹੜਾ ਜੋ ਕਾਨੂੰਨੀ ਧਾਰਾ ਬਣਦੀ ਉਸ ਤੋਂ ਵੱਧ ਤੁਹਾਡੇ ਤੇ ਸਖਤ ਕਾਰਵਾਈ ਕਰਾਵਾਂਗੇ। ਕਿਉਂ? ਕਿਉਂਕਿ ਤੁਸੀਂ ਸਾਡੀ ਕਮਿਊਨਿਟੀ ਨੂੰ ਟਾਰਗੇਟ ਕਰਨ ਦੇ, ਸਾਡੀ ਕੌਮ ਨੂੰ ਟਾਰਗੇਟ ਕਰਨ ਦੇ, ਸਾਡੇ ਵਿੱਚ ਬਹਿਰੂਪੀ ਆ ਕੇ ਤੁਸੀਂ ਵੜ ਗਏ। ਇਹ ਲੋਕ ਜਿਹੜੇ ਨਸ਼ਾ ਤੱਕ ਵੇਚਦੇ ਨੇ, ਅੰਗਾਂ ਦੀ ਤਸਕਰੀ ਤੱਕ ਇਹ ਲੋਕ ਕਰਦੇ ਨੇ। ਜਿਹੜੀਆਂ ਔਰਤਾਂ ਇਹ ਕੀ ਕਰਦੀਆਂ? ਐਚ ਆਈ ਵੀ ਜਿਹੜਾ ਕਰਾਓ ਅੱਜ ਇਹਨਾਂ ਦੀ ਸਾਰਿਆਂ ਦੀ। ਇਹ ਕੀ ਕਾਰੋਬਾਰ ਕਰਦੇ? ਹਰ ਰਾਤ ਨੂੰ ਜਿਹੜੇ ਕਾਲੇ ਕੱਛਿਆਂ ਵਾਲੇ ਇਹ ਕੌਣ ਆ?
ਇਹ ਇਹੋ ਲੋਕ ਨੇ ਜਿਹੜੇ ਭੀਖ ਮੰਗਾਉਂਦੇ ਨੇ, ਰਾਤ ਨੂੰ ਇਹ ਚੋਰੀਆਂ ਕਰਦੇ ਨੇ। ਚਲੋ ਮੈਂ ਤੁਹਾਨੂੰ ਲੈ ਕੇ ਚੱਲਦਾ ਵੇਰਕਾ ਬਾਈਪਾਸ ਤੇ, ਜਿੱਥੇ ਝੁੱਗੀਆਂ ਬਣੀਆਂ, ਸਿਟੀ ਬੱਸਾਂ ਦਾ ਡਿਪੂ। ਇਹਨਾਂ ਨੇ ਬੈਟਰੇ ਕੱਢ ਕੱਢ ਕੇ ਉੱਥੋਂ ਖਾ ਲਏ, ਬੱਤੀ ਚੋਰੀ ਦੀ, ਖਾਣਾ ਪੀਣਾ ਚੋਰੀ ਦਾ, ਕੱਪੜੇ ਲੋਕਾਂ ਦੇ। ਹਰ
ਗੁਰਦੁਆਰੇ ਸਾਹਿਬ ਜਿਹੜੀ ਸੰਗਤਾਂ ਆਉਂਦੀਆਂ, ਉਹਨਾਂ ਦੀ ਜੇਬਾਂ ਵੀ ਕੱਟੀਆਂ ਜਾਂਦੀਆਂ, ਫਿਰ ਇਹੀ ਲੋਕ ਹੁਣ।
ਮੈਂ ਕਿਹਾ ਆਹ ਸ਼ਖਸ ਹਰਮਨਪ੍ਰੀਤ ਹੁਣਾਂ ਨੇ ਜਿਸ ਦਿਨ ਗੋਲਡਨ ਗੇਟ ਤੋਂ ਫੜਿਆ ਇਹਨਾਂ ਨੇ ਤੇ ਦਲੇਰ ਸਿੰਘ ਹੁਣਾਂ ਨੇ ਮੁਖੀ ਨੂੰ ਇੱਕ ਨੂੰ ਫੜਿਆ ਤੇ ਜੀਭ ਤੇ ਬਲੇਡ ਸੀ। ਜਦੋਂ ਇਹਨਾਂ ਫੜਿਆ, ਇਹ ਬੰਦਿਆਂ ਬੜੇ ਜ਼ੋਰ ਨਾਲ ਫੜਿਆ ਉਹਨਾਂ ਨੂੰ, ਫੜ ਕੇ ਤੇ ਜਦੋਂ ਬਲੇਡ ਮੂੰਹ ਚੋਂ ਕੱਢਿਆ ਤੇ ਇਹਨਾਂ ਨੇ ਪੁੱਛਿਆ ਉੱਥੇ ਫਿਰ, ਉਦੋਂ ਤੇ ਅਸੀਂ ਰੌਲੇ ਗੋਲੇ 'ਚ ਪਤਾ ਨਹੀਂ, ਮੈਂ ਫਿਰ ਪੁੱਛਿਆ ਵੀ ਕੀ ਗੱਲ ਹੋਈ, ਕਿੱਦਾਂ ਹੋਇਆ ਸਾਰੀ ਗੱਲ। ਜਦੋਂ ਬੱਚੇ ਪੈਸੇ ਮੰਗਦੇ ਆ, ਇਹ ਵੈਪਰ ਮਾਰਦੇ ਆ, ਜਿਹੜੇ ਬੰਦੇ ਤੁਰੇ ਜਾਂਦੇ ਹੁੰਦੇ, ਕਿਸੇ ਨੂੰ ਪੈਨ ਲੈ ਲਓ, ਕਿਤਾਬਾਂ ਲੈ ਲਓ, ਮਗਰੋਂ ਬਲੇਡ ਕਿਹੜੇ ਵੇਲੇ ਮਾਰਤਾ ਤੁਹਾਡੀ ਜੇਬ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਬੱਚਿਆਂ ਤੁਹਾਨੂੰ ਉਲਝਾ ਲੈਣਾ, ਇਹਨਾਂ ਜੇਬ ਕੱਟ ਲੈਣੀ। ਇਹ ਲੋਕ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਆਤੰਕ ਮਚਾਉਣਾ ਹੀ ਮਚਾ ਲਿਆ।
ਕਿਉਂਕਿ ਜੇਬਾਂ ਵੀ ਕੱਟਦਾ ਸੀ ਉਹ ਬਲੇਡ ਦੇ ਨਾਲ, ਹੋ ਸਕਦਾ ਵਾ ਵੀ ਕਿਸੇ ਨੂੰ ਸੱਟ ਪੇਟ ਜਾਂ ਨੁਕਸਾਨ ਵੀ ਕਰਦਾ ਹੋਵੇ। ਉਹਦੇ ਕੋਲ ਜਾ ਕੇ ਪੈਸੇ ਜਮ੍ਹਾਂ ਕਰਾਉਂਦੇ ਸੀ, ਸਾਡੇ ਕੋਲ ਵੀਡੀਓ ਸੀ ਜੀ, ਉਸ ਮੇਨ ਭਿਖਾਰੀ ਨੂੰ ਪੈਸੇ ਜਮ੍ਹਾਂ ਕਰਾਉਂਦੇ ਸੀ ਉਹ ਬੱਚੇ, ਹਨਾ। ਸੋ ਇਸ ਤਰ੍ਹਾਂ ਇਹਨਾਂ ਨੇ ਨੈਕਸਸ ਚਲਾਇਆ ਹੋਇਆ। ਮੈਂ ਅੱਗੇ ਵੀ ਕਿਹਾ ਕਿ ਜਿਸ ਤਰ੍ਹਾਂ ਸੋਨੂ ਵੀਰ ਨੇ ਵੀ ਦੱਸਿਆ ਕਿ ਪੰਜਾਬੀ ਮੰਗ ਕੇ ਖਾਣ ਵਾਲਾ ਨਹੀਂ ਆ, ਇਹ ਸਾਡੇ ਤੇ ਤੋਹਮਤ ਲਾਈ ਜਾ ਰਹੀ ਕਿ ਇਹ ਮੰਗ ਰਹੇ ਆ, ਤੇ ਉਹ ਕੋਈ ਨਹੀਂ ਕਹਿੰਦਾ ਜਿਹੜਾ ਬਾਹਰੋਂ ਆਉਂਦਾ ਨਾ ਪੰਜਾਬ ਤੋਂ ਬਾਹਰੋਂ, ਜਾਂ ਸਾਡੇ ਹੀ ਕੋਈ ਸੱਜਣ ਜਿਹੜੇ ਅੰਮ੍ਰਿਤਸਰ ਤੋਂ ਬਾਹਰੋਂ ਰਿਸ਼ਤੇਦਾਰ ਆਉਂਦੇ, ਉਹ ਇਹ ਨਹੀਂ ਕਹਿੰਦੇ ਕਿ ਇਹ ਭਿਖਾਰੀ ਦੂਜੇ ਪ੍ਰਵਾਸੀ ਨੇ, ਉਹ ਕਹਿੰਦੇ ਅੰਮ੍ਰਿਤਸਰ ਦੇ ਬੰਦੇ ਭੀਖ ਮੰਗਦੇ ਆ। ਜਿੱਥੋਂ ਸਾਡਾ ਮੇਨ ਮਕਸਦ ਕੰਮ ਤੁਰਿਆ ਨਾ ਸੋਨੂ ਵੀਰ ਦਾ ਤੇ ਮੇਰਾ ਆਹ ਪਹਿਰਾਵਾ।
ਪਹਿਰਾਵਾ ਜੇ ਸਿੱਖਾਂ ਵਾਲਾ ਕਰ ਲਿਆ ਹਨਾ,
ਅੱਜ ਅੱਜ ਹੈਰਾਨੀ ਵਾਲੀ ਗੱਲ ਹੋ ਗਈ, ਉਹ ਦੋ ਅਸੀਂ ਬੱਚੇ ਫੜੇ, ਉਹ ਅਸੀਂ ਅਸੀਂ ਕਿਹਾ ਵੀ ਹੁਣ ਪਹਿਲੋਂ ਮੰਨਣ ਹੀ ਨਾ ਯਾਰ, ਵਾਕਈ ਉਹ ਸਾਨੂੰ ਭਾਜੀ ਉਹ ਤੇ ਸਾਨੂੰ ਮੂਰਖ ਬਣਾ ਗਏ। ਉਹ ਮੁੜ ਕੇ ਲਾਗੋਂ ਜਿਹੜੇ ਦੁਕਾਨਾਂ ਵਾਲੇ ਸੀ ਨਾ, ਉਹ ਇਕੱਠੇ ਹੋ ਕੇ ਆ ਗਏ, ਆਂਦੇ ਜੀ ਇਹ ਬਿਹਾਰੀ ਨੇ। ਫਿਰ ਉਹਨਾਂ ਨੂੰ ਪੁੱਛਿਆ, ਉਹ ਬੱਚੇ ਸੀ ਨਾ, ਬੱਚਾ ਡਰ ਜਾਂਦਾ ਛੇਤੀ, ਆਂਦਾ ਜੀ ਇਹ ਕਿੱਥੋਂ ਦੇ? ਆਂਦੇ ਜੀ ਬਿਹਾਰ ਦੇ। ਤੇ ਪੰਜਾਬੀ ਦੇਖੋ ਸਾਡੀ ਇੱਕ ਤਰਾਸਦੀ ਹੋ ਰਿਹਾ ਕਿ ਸਕੂਲਾਂ ਦੇ ਵਿੱਚ ਸਾਨੂੰ ਕਿਹਾ ਜਾਂਦਾ ਸਾਡੇ ਬੱਚਿਆਂ ਨੂੰ ਕਿ ਪੰਜਾਬੀ ਨਹੀਂ ਬੋਲਣੀ, ਹਿੰਦੀ ਬੋਲੋ ਜਾਂ ਅੰਗਰੇਜ਼ੀ ਬੋਲੋ। ਤੇ ਉਹ ਬੱਚੇ ਇਹੋ ਜਿਹੀ ਪੰਜਾਬੀ ਬੋਲਦੇ ਸੀ ਕਿ ਮੇਰੇ ਖਿਆਲ ਨਾਲ ਪਿੰਡਾਂ ਵਾਲੇ ਬੱਚਿਆਂ ਨੂੰ ਫੇਲ ਕਰਦੇ ਸੀ। ਦੂਜੀ ਗੱਲ, ਸਾਨੂੰ ਸਾਡੇ ਬੱਚਿਆਂ ਨੂੰ ਡੀਮੋਟੀਵੇਟ ਕੀਤਾ ਜਾਂਦਾ। ਜਦੋਂ ਆ ਵੇਖੋ ਐਪਲੀਕੇਸ਼ਨ ਲਿਖਦੇ ਆ ਨਾ, ਐਪਲੀਕੇਸ਼ਨ ਕਾਹਦੀ ਲਿਖਾਉਂਦੇ? ਫੀਸ ਮਾਫੀ ਦੀ। ਮਤਲਬ ਕਿ ਇਹ ਵੀ ਇੱਕ ਬੜਾ ਡੀਮੋਟਿਵ ਕਰ ਕਰਨ ਵਾਲਾ ਵਾ। ਇੱਥੇ ਐਪਲੀਕੇਸ਼ਨ ਲਿਖਾਉਣੀ ਚਾਹੀਦੀ ਆ ਕਿ ਮੇਰੇ ਇਲਾਕੇ ਦੇ ਵਿੱਚ ਕੋਈ ਪਾਣੀ ਦੀ ਸਮੱਸਿਆ ਵਾ, ਜਿਹੜੀ ਕਿ ਐਪਲੀਕੇਸ਼ਨ ਵਾਕਈ ਬਣ ਸਮਾਜਿਕ ਹਾਂ ਸਮਾਜਿਕ ਬੁਰਾਈਆਂ ਬਾਰੇ।
ਸਮਾਜਿਕ ਸਮਾਜਿਕ ਬੁਰਾਈਆਂ ਬਾਰੇ ਗੱਲ ਕਰਨੀ ਚਾਹੀਦੀ,
ਉੱਥੇ ਫੀਸ ਮਾਫੀ ਦੀ ਐਪਲੀਕੇਸ਼ਨ, ਮੈਨੂੰ ਦੱਸੋ ਕਿ ਕਿਹਨੇ ਅੱਜ ਤੱਕ ਫੀਸ ਮਾਫੀ ਕੀਤੀ, ਫੀਸ ਮਾਫੀ ਦਿੱਤੀ ਕਿ ਕਿਸੇ ਨੇ, ਕਿਸੇ ਸਕੂਲ ਨੇ ਫੀਸ ਦੀ? ਉਹ ਸੋ ਇਸ ਕਰਕੇ ਸਕੂਲ ਵਾਲੇ ਵੀ ਇਹ ਬੱਚਿਆਂ ਨੂੰ ਡੀਮੋਟਿਵ ਇੱਕ ਪੰਜਾਬੀ ਬੋਲਣ ਤੋਂ ਰੋਕ ਕੇ, ਹਾਂਜੀ ਹਰ ਮੈਂ ਨਾ ਕਿ ਨਰਸਰੀ ਤੋਂ ਪੰਜਾਬੀ ਲਾਜ਼ਮੀ ਹੋਣੀ ਚਾਹੀਦੀ ਹੈ।
ਸੁਧਾਰਨ ਦੀ ਕੋਸ਼ਿਸ਼ ਕਰ ਸਕਦੇ ਜਾਂ ਅਰੈਸਟ ਕਰਵਾਏ।
ਦੇਖੋ ਜੀ, ਸਾਡਾ ਕੰਮ ਆ ਫੜ ਕੇ ਪ੍ਰਸ਼ਾਸਨ ਦੇ ਹਵਾਲੇ ਕਰ ਦੇਣਾ। ਪ੍ਰਸ਼ਾਸਨ ਦੇ ਹਵਾਲੇ ਜਦੋਂ ਕਰ ਦਈਦੇ ਆ ਨਾ, ਨਾਲ ਪ੍ਰਸ਼ਾਸਨ ਦੇ ਜਾ ਕੇ ਹੁਣ ਅਸੀਂ ਜ਼ਿਲ੍ਹਾ ਵਾਈਜ਼ ਜਾ ਰਹੇ ਹਰ ਜਗ੍ਹਾ ਤੇ। ਜਦੋਂ ਅਸੀਂ ਪ੍ਰਸ਼ਾਸਨ ਦੇ ਨਾਲ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਕਮੀ ਕਿੱਦਾਂ ਕਿੱਦਾਂ ਆ ਰਹੀ ਆ, ਕਿਹੜੀ ਕਿਹੜੀ ਚੀਜ਼ ਦਾ ਹੱਲ ਕਿੱਦਾਂ ਕਿੱਦਾਂ ਹੋਣਾ, ਫਿਰ ਅਸੀਂ ਉਸ ਚੀਜ਼ ਦੀ ਤਹਿ ਤੱਕ ਜਾਂਦੇ ਹਾਂ ਪ੍ਰੋਪਰ। ਜਿਹੜੇ ਆਂਕੜਿਆਂ ਦੀ ਤੁਸੀਂ ਗੱਲ ਕੀਤੀ ਆ, ਆਂਕੜੇ ਮੈਂ ਤੁਹਾਨੂੰ ਟੋਟਲ ਦੇ ਦਿੰਦਾ ਹੁਣ ਤੱਕ। ਸਤੰਬਰ ਵੀਹ ਸੌ ਚੌਵੀ ਤੋਂ ਲੈ ਕੇ ਜੂਨ ਤੱਕ ਜਿਹੜਾ ਵਾ ਤਿੰਨ ਸੌ ਸਤਾਸੀ ਬੱਚੇ ਜਿਹੜੇ ਰੈਸਕਿਊ ਕੀਤੇ ਗਏ, ਠੀਕ ਹੈ ਜੀ। ਇਹ ਜਿਹੜੇ ਪਰਿਵਾਰਾਂ ਨੂੰ ਸੌਂਪੇ ਗਏ ਤਿੰਨ ਸੌ ਪੰਜਾਹ, ਬਾਲ ਘਰਾਂ ਵਿੱਚ ਸਤਾਰਾਂ ਨੇ ਔਰ ਆਂਗਣਵਾੜੀ ਵਿੱਚ ਜਿਹੜੇ ਤੇਰਾਂ ਬੱਚੇ ਨੇ। ਭੀਖ ਮੰਗਾਉਣ ਤੋਂ ਹਟਾ ਕੇ ਜਿਹੜਾ ਵਾ ਇੱਕ ਸੌ ਤਿਰਾਸੀ ਬੱਚਿਆਂ ਨੂੰ ਜਿਹੜਾ ਵਾ ਸਕੂਲ ਵਾਲੇ ਬੰਨੇ ਭੇਜਿਆ ਗਿਆ। ਦੂਜੇ ਸੂਬਿਆਂ ਦੇ ਡੇਢ ਸੌ ਬੱਚੇ ਸੀ। ਇਹ ਜਿਹੜਾ ਹੁਣ ਤੱਕ ਦਾ ਆਂਕੜਾ ਵਾ, ਠੀਕ ਹੈ ਜੀ। ਹੁਣ ਇਹ ਆਂਕੜਾ ਜਿਹੜਾ ਵਾ ਇਸ ਤੋਂ ਪਾਰ ਹੋ ਚੁੱਕਿਆ ਵਾ। ਇਹ ਜਿਹੜਾ ਬਹੁਤ ਛੋਟਾ ਆਂਕੜਾ ਇਸ ਤੋਂ ਪਾਰ ਹੋ ਚੁੱਕਿਆ ਵਾ। ਔਰ ਇਹ ਤੋਂ ਵੱਡੀ ਤੁਹਾਨੂੰ ਮੈਂ ਗੱਲ ਹੋਰ ਖੁਸ਼ਖਬਰੀ ਵਾਲੀ ਦੱਸਦਾ ਕਿ ਸਾਡਾ ਐਸ ਜੀ ਪੀ ਸੀ ਵੀ ਉੱਦਾਂ ਸਾਥ ਦੇ ਰਹੀ ਆ ਜਿੱਦਾਂ ਸਾਡਾ ਸਰਕਾਰ ਪ੍ਰਸ਼ਾਸਨ ਸਾਥ ਦੇ ਰਹੀ, ਜਿੱਦਾਂ ਆਮ ਲੋਕ ਸਾਥ ਦੇ ਰਹੇ। ਐਸ ਜੀ ਪੀ ਸੀ ਦੇ ਜਥੇਦਾਰ ਸਾਹਿਬ, ਪ੍ਰਧਾਨ ਸਾਹਿਬ, ਅਸੀਂ ਉਹਨਾਂ ਨੂੰ ਅੱਜ ਗਏ ਸੀ ਮਿਲਣ ਦੇ ਲਈ ਔਰ ਅਸੀਂ ਲਿਖਤੀ ਵੀ ਦੇ ਕੇ ਆਏ ਹਾਂ। ਔਰ ਸਾਰੇ ਦਾਇਰੇ ਜਿੰਨੇ ਧਾਰਮਿਕ ਆ, ਔਰ ਇਹਨਾਂ ਨੂੰ ਜੇ ਕਲੀਨ ਕੀਤਾ ਨਾ ਅੰਮ੍ਰਿਤਸਰ ਚੋਂ, ਜਿੰਨੇ ਧਾਰਮਿਕ ਸਥਾਨ ਆ ਹਰ ਜਗ੍ਹਾ ਤੇ ਅਸੀਂ ਜਾ ਕੇ ਉਹਨਾਂ ਨੂੰ ਆਪਣਾ ਨੰਬਰ ਦੇ ਕੇ ਆਏ ਆ। ਇਕੱਲੇ ਇਕੱਲੇ ਜਗ੍ਹਾ ਤੇ ਜਾ ਕੇ ਉਹਨਾਂ ਨੰਬਰ ਦੇ ਕੇ ਆਏ ਵੀ ਜੇ ਕੋਈ ਆਉਂਦਾ ਸਾਨੂੰ ਫੋਨ ਕਰੋ। ਉੱਥੇ ਪ੍ਰਸ਼ਾਸਨ ਸਾਡੇ ਨਾਲ ਜਾਂਦਾ, ਫਿਰ ਉਹਨਾਂ ਨੂੰ ਪਹਿਲੀ ਵਾਰੀ ਤਾਂ ਅਸੀਂ ਸਮਝਾਉਂਦੇ ਹਾਂ, ਜੇ ਸਮਝ ਗਿਆ ਕੋਈ ਠੀਕ ਆ, ਨਹੀਂ ਤੇ ਦੂਜੀ ਵਾਰੀ ਫਿਰ ਪ੍ਰਸ਼ਾਸਨ ਕੋਲ ਕਾਰਵਾਈ ਕਰਾ ਦੇ।
ਪ੍ਰਸ਼ਾਸਨ ਵੀ ਸਾਥ ਦੇ ਰਿਹਾ, ਐਸਜੀਪੀਸੀ ਵੀ ਸਾਥ ਦੇ ਰਹੀ ਹੈ, ਹੋਰ ਵੀ ਸੰਸਥਾਵਾਂ ਸਾਥ ਦੇ ਰਹੀਆਂ। ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਪਬਲਿਕ ਨੂੰ ਮੈਸੇਜ ਇਹੀ ਆ ਸਾਡਾ ਕਿ ਤੁਸੀਂ ਇਹਨਾਂ ਨੂੰ ਪੈਸੇ ਨਾ ਦਿਓ, ਇਹਨਾਂ ਨੂੰ ਪੈਸੇ ਨਾ ਦਿਓ। ਜੇ ਕੋਈ ਸਾਡਾ ਅੰਮ੍ਰਿਤਸਰ ਦੇ ਵਿੱਚੋਂ ਤੁਸੀਂ ਜੇ ਕਹਿੰਦੇ ਨਾ ਕਲੀਨ ਕਰਨ ਦੇ ਵਿੱਚ ਸਭ ਤੋਂ ਜ਼ਿਆਦਾ ਸਾਥ ਦਿੱਤਾ ਕਿਸੇ ਨੇ, ਉਹ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ। ਉਹਨਾਂ ਨੇ ਰਾਜਨੀਤੀ ਤੋਂ ਉੱਠ ਕੇ ਸਾਡਾ ਸਾਥ ਦਿੱਤਾ ਵੀ ਜਿੱਥੇ ਤੁਹਾਨੂੰ ਜ਼ਰੂਰਤ ਹੈ, ਤੁਸੀਂ ਚੰਗਾ ਕੰਮ ਕਰ ਰਹੇ ਹੋ, ਮੈਂ ਤੁਹਾਡੇ ਨਾਲ ਆ, ਹਰ ਪੱਖੋਂ ਜਿੱਥੇ ਵੀ ਜ਼ਰੂਰਤ ਪੈਂਦੀ ਮੈਨੂੰ ਆਵਾਜ਼ ਦਿਓ। ਔਰ ਮੈਂ ਤੁਹਾਨੂੰ ਦੱਸਦਾ ਵੀ ਚੰਗੇ ਕੰਮ ਦੇ ਵਿੱਚ ਹਰ ਬੰਦਾ ਪਾਰਟੀ ਬਾਜੀ ਤੋਂ ਉੱਠ ਕੇ ਸਾਥ ਦਿੰਦਾ। ਇਹ ਜਿਹੜਾ ਲੋਕਾਂ ਦਾ ਸਾਡਾ ਸਾਰਿਆਂ ਦਾ ਸਾਂਝਾ ਮਸਲਾ, ਔਰ ਇਹਨੂੰ ਆਪਾਂ ਜਿਹੜਾ ਵਾ ਸਾਰਿਆਂ ਨੇ ਕਲੀਨ ਕਰਨਾ ਇਹਨਾਂ ਨੂੰ।
ਹਰਮਨਜੀਤ ਜੀ, ਤੁਹਾਡੇ ਵੱਲੋਂ ਕੋਈ ਮੈਸੇਜ ਪਬਲਿਕ ਨੂੰ?
ਇਹੀ ਮੈਸੇਜ ਆ ਕਿ ਇਹਨਾਂ ਨੂੰ ਇਮੋਸ਼ਨਲ ਹੋ ਕੇ ਪੈਸੇ ਨਾ ਦਿਓ, ਕਿਉਂਕਿ ਤੁਹਾਡੇ ਦਿੱਤੇ ਹੋਏ ਸ਼ਰਧਾ ਦੇ ਵਿੱਚ ਦਿੱਤੇ ਹੋਏ ਪੈਸੇ ਜਿਹੜੇ ਆ ਉਹਦੀ ਦੁਰਵਰਤੋਂ ਇਹ ਨਸ਼ਾ ਕਰਕੇ, ਇਹ ਮੀਟ ਮੁਰਗੇ ਖਾ ਕੇ ਕਰ ਰਹੇ ਨੇ। ਸੋ ਸੰਗਤ ਅੱਗੇ ਬੇਨਤੀ ਆ ਕਿ ਇਹਨਾਂ ਨੂੰ ਪੈਸੇ ਨਾ ਦਿਓ। ਜੇ ਹਾਂ ਲੋੜ ਤੁਸੀਂ ਮਦਦ ਕਰਨੀ, ਤੁਹਾਡੇ ਘਰਾਂ ਦੇ ਨੇੜੇ ਬਹੁਤ ਜ਼ਿਆਦਾ ਲੋੜਵੰਦ ਨੇ ਜਿਹੜੇ ਮੰਗਣ ਨਹੀਂ ਆਉਂਦੇ, ਜਿਹੜੇ ਸਾਡੇ ਸਿੱਖ ਭਰਾ ਨੇ, ਗਰੀਬ ਲੋਕ ਨੇ, ਸਿੱਖ ਆ, ਹਿੰਦੂ ਆ, ਚਾਹੇ ਕੋਈ ਵੀ ਆ, ਉਹਨਾਂ ਨੂੰ ਉਹਨਾਂ ਦੀ ਮਦਦ ਕਰ ਦਿਓ। ਕਿਸੇ ਬੱਚੇ ਦੀ ਸਕੂਲ ਦੀ ਫੀਸ ਆ, ਕਿਸੇ ਦਾ ਕਿਤਾਬਾਂ ਲੈਣ ਵਾਲੀਆਂ ਵਾ, ਕਿਸੇ ਦਾ ਕੋਈ ਇਲਾਜ ਦਵਾਈਆਂ ਲੈ ਦਿਓ। ਅੱਜ ਕੱਲ੍ਹ ਕਿੰਨਾ ਜ਼ਿਆਦਾ ਹਨਾ ਬਿਮਾਰੀਆਂ ਨੇ, ਉਹ ਲੋਕ ਮੰਗਣ ਨਹੀਂ ਆਉਂਦੇ। ਆਪਾਂ ਉਹਨਾਂ ਦੀ ਮਦਦ ਕਰੋ, ਇਹਨਾਂ ਨੂੰ ਪੈਸੇ ਨਾ ਦਿਓ। ਹਾਂਜੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ। ਮੈਂ ਇੱਕ ਲਾਸਟ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਗੁਰੂ ਘਰਾਂ ਦੇ ਬਾਹਰ, ਧਾਰਮਿਕ ਸਥਾਨਾਂ ਦੇ ਬਾਹਰ ਮੰਗਦੇ ਆ ਭੀਖ, ਯਾਦ ਰੱਖਿਓ, ਤੁਹਾਡੇ ਤੇ ਐਕਸ਼ਨ ਬਹੁਤ ਵੱਡਾ ਹੋਣਾ ਜੇ ਬੰਦੇ ਦੇ ਪੁੱਤ ਬਣ ਕੇ ਆਪੋ ਆਪਣੇ ਸਟੇਟਾਂ ਨੂੰ ਚੱਲ ਜਾਓ ਤੇ ਜਾਂ ਚੁੱਪ ਕਰਕੇ ਆਪਣਾ ਕਿਰਤ ਕਮਾਈ ਕਰਕੇ ਕੰਮ ਕਰੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।